ਜਲੰਧਰ ਮਾਡਲ ਟਾਊਨ ਜਲੰਧਰ ਦੇ ਵਿੱਚ ਇੱਥੇ ਲਗਜ਼ਰੀ ਲੰਡਨ ਲਗਜ਼ਰੀ ਸੈਲੂਨ ਦੇ ਵਿੱਚ ਚਾਰ ਤੋਂ ਪੰਜ ਮਹੀਨੇ ਦਾ ਕੋਰਸ ਕਰਵਾਇਆ ਜਾਂਦਾ ਸੀ ਅਤੇ ਸਰਟੀਫਿਕੇਟ ਵੀ ਦਿੱਤੇ ਜਾਂਦੇ ਸਨ। ਉੱਥੇ ਦੇ ਸਟੂਡੈਂਟ ਵੱਲੋਂ ਉਸ ਜਗ੍ਹਾ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ। ਜਦੋਂ ਸਟੂਡੈਂਟ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਇਸ ਸਲੂਨ ਦੇ ਮਾਲਕ ਨਾਲ ਸਾਡਾ ਪੰਜ ਮਹੀਨੇ ਦਾ ਕੋਰਸ ਦੀ ਗੱਲ ਹੋਈ ਸੀ ਅਤੇ ਇਕੱਤੀ ਹਜ਼ਾਰ ਰੁਪਇਆ ਉਹਨਾਂ ਨੇ ਤੁਹਾਡੇ ਕੋਲੋਂ ਮੰਗ ਕੀਤੀ ਸੀ। ਜਦੋਂ ਅਸੀਂ ਸਲੂਨ ਮਾਲਕ ਨੂੰ ਕਿਹਾ ਕਿ ਅਸੀਂ ਤੁਹਾਨੂੰ ਥੋੜ੍ਹੇ ਥੋੜ੍ਹੇ ਕਰਕੇ ਪੈਸੇ ਦੇ ਦਿੰਦੇ ਹਾਂ, ਲੇਕਿਨ ਉਸਨੇ ਕਿਹਾ ਕਿ ਨਹੀਂ ਜੀ, ਪੈਸੇ ਤਾਂ ਪੂਰੇ ਲੱਗਣਗੇ। ਉਸ ਤੋਂ ਬਾਅਦ ਦਸ ਪੰਦਰਾਂ ਦਿਨ ਬਾਅਦ ਸਲੂਨ ਮਾਲਕ ਨੇ ਕਿਹਾ, ਤੁਸੀਂ ਆਪਣੇ ਸਰਟੀਫਿਕੇਟ ਲੈ ਲਓ ਅਤੇ ਇੱਥੋਂ ਜਾਓ। ਇਸੇ ਦੇ ਕਾਰਨ ਉਹਨਾਂ ਵੱਲੋਂ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ। ਦੇਖੋ ਲਾਈਵ ਤਸਵੀਰਾਂ News Punjab ਤੇ ਪੱਤਰਕਾਰ ਲਵਪ੍ਰੀਤ ਸਿੰਘ ਦੀ ਖਾਸ ਰਿਪੋਰਟ ਜਲੰਧਰ ਸ਼ਹਿਰ ਤੋਂ।
ਜਾਏਗਾ। It ਮੀਨਸ ਪੰਜ ਕੁ ਮਹੀਨੇ ਟੋਟਲ ਤੁਹਾਨੂੰ ਲੱਗ ਹਾਂਜੀ,
ਅੱਛਾ, ਟੋਟਲ ਪੰਜ ਮਹੀਨੇ ਦਾ ਕੋਰਸ ਸੀਗਾ ਤੇ ਇੱਕ ਮਹੀਨੇ 'ਚ ਤੁਹਾਨੂੰ ਇਹਨਾਂ ਨੇ ਕਹਿ ਤਾ ਕਿ ਸਰਟੀਫਿਕੇਟ ਲਓ ਤੇ ਜਾਓ।
ਇੱਕ ਮਹੀਨਾ ਵੀ ਨਹੀਂ ਹੋਇਆ ਸਰ ਹਜੇ, ਦਸ ਦਿਨਾਂ ਦੇ ਵਿੱਚ ਵਿੱਚ ਹੀ ਇਹਨਾਂ ਨੇ ਸਾਨੂੰ ਕਹਿ ਦਿੱਤਾ ਕਿ ਤੁਸੀਂ ਆਪਣਾ ਸਰਟੀਫਿਕੇਟ ਲੈ ਲਓ ਤੇ
ਮਾਰ ਦਿੱਤਾ ਗਿਆ ਹੈ। ਸੋ ਦੇਖ ਸਕਦੇ ਹੋ।
ਅੱਛਾ,
ਅਪਲਾਈ ਕਰ ਦਿਓ। ਤੇ ਫਿਰ ਜਦੋਂ ਸਰਟੀਫਿਕੇਟ ਆਪਾਂ ਲੈਣ ਜਾ ਰਹੇ ਹਾਂ ਤੇ ਉਹਦੇ ਉੱਤੇ ਇੱਕ ਫਾਰਮ ਸਾਈਨ ਕਰਵਾ ਰਹੇ ਆ, ਜਿਹਦੇ
ਸਾਨੂੰ ਸਾਈਨ ਕਰਵਾ ਰਹੇ।
ਕਾਹਦਾ ਫਾਰਮ ਹੈ ਮੈਮ?
ਵਿੱਚ ਸਰ ਉਹੀ ਇਹਦੇ ਵਿੱਚ ਲਿਖਿਆ ਹੋਇਆ ਕਿ ਤੁਸੀਂ ਸਰਟੀਫਾਈਡ ਹੋ, ਤੁਸੀਂ ਲਰਨਿੰਗ ਆਪਣੀ ਕੰਪਲੀਟ ਕਰ ਲਈ ਹੈ ਤੇ ਹੁਣ ਆਪਾਂ
ਉੱਤੇ ਲਿਖਿਆ ਕਿ ਤੁਸੀਂ ਆਪਣੀ ਕਲਾਸਿਸ ਨਾਲ ਸਰਟੀ ਹਾਂ।
ਅੱਛਾ, ਤੁਹਾਨੂੰ ਪ੍ਰੈਸ਼ਰਾਈਜ਼ ਕਰ ਰਹੇ ਆ?
ਤੁਹਾਨੂੰ ਸਰਟੀਫਿਕੇਟ ਪ੍ਰੋਵਾਈਡ। ਜੀ ਸਰ, ਪ੍ਰੈਸ਼ਰਾਈਜ਼ ਕਰ ਰਹੇ ਆਪਾਂ।
ਅੱਛਾ, ਕਿਹਦੇ ਵੱਲੋਂ ਕੀਤਾ ਜਾ ਰਿਹਾ ਪ੍ਰੈਸ਼ਰਾਈਜ਼?
ਇਹਨਾਂ ਨੂੰ ਜਦੋਂ ਪੁੱਛਿਆ ਗਿਆ ਸਰ, ਇਹਨਾਂ ਦੇ ਸਟਾਫ ਵੱਲੋਂ ਹੀ, ਇਹਨਾਂ ਦੇ ਸਟਾਫ
ਇੱਥੇ ਆਦਿਲ ਨਾਮ ਦੇ ਆ, ਇੱਥੇ ਰਿਸੈਪਸ਼ਨ ਤੇ ਹੀ ਹੁੰਦੇ
ਨਹੀਂ,
ਵੱਲੋਂ ਹੀ ਹੈ ਸਰ।
ਆ, ਉਹ ਦਿੱਲੀ ਤੋਂ ਆਏ ਆ।
ਓਨਰ ਨੇ ਜਾਂ ਕੀ ਨੇ ਉਹ?
ਸਰ, ਓਨਰ ਨਹੀਂ, ਸਾਨੂੰ ਨਹੀਂ ਪਤਾ। ਉਹ ਜਦੋਂ ਦਿੱਲੀ ਤੋਂ ਇੱਕ ਐਮਡੀ ਸਰ ਸੀਗੇ,
ਨਹੀਂ, ਜਿਹੜੇ ਮੈਨੇਜਰ ਨੇ ਇੱਥੇ ਦਾ ਕੀ ਨਾਮ ਉਹਨਾਂ ਦਾ?
ਓਨਰ ਦੋ ਹੀ ਆ, ਇੱਕ ਸਾਨੀਆ ਗਰੋਵਰ ਓਨਰ ਆ, ਇੱਕ ਹੈਗੀ ਆ ਦਿਨੇਸ਼ ਅਰੋੜਾ, ਇਹ
ਆਦਿਲ ਹੈ ਸ਼ਾਇਦ ਸਰ।
ਅੱਛਾ,
ਦੋਨੇ ਓਨਰ।
ਕੀ
ਉਹਨਾਂ ਨਾਲ ਤੁਹਾਡੀ ਕੋਈ ਮੁਲਾਕਾਤ ਹੋਈ ਹੈ ਜਿਸ ਵਿੱਚ
ਉਹ ਆਏ ਨਹੀਂ ਰਹੇ ਸਲੂਨ।
ਨਹੀਂ ਸਰ, ਨਾ ਦਿਨੇਸ਼ ਅਰੋੜਾ ਸਰ ਨਾਲ ਹੋਈ ਹੈ,
ਅੱਛਾ, ਸਲੂਨ ਆਏ ਨਹੀਂ ਰਹੇ।
ਦਿਨੇਸ਼ ਸਰ ਤਾਂ ਦਿੱਲੀੋਂ ਆਏ ਹੀ ਨਹੀਂ ਹੈਗੇ।
ਨਾ ਸਾਨੀਆ ਮੈਮ। ਸਾਨੀਆ ਮੈਮ ਨਾਲ ਹੋਈ ਹੈ, ਉਹ ਜਿਸ ਦਿਨ ਲਾਈਟ ਆਈ ਹੈ ਉਸ ਤੋਂ ਬਾਅਦ ਮੈਡਮ ਨਜ਼ਰ ਨਹੀਂ ਆਏ ਸਾਡੇ ਸਰ।
ਸਾਨੀਆ ਮੈਡਮ ਇੱਥੇ ਰਹਿੰਦੇ, ਉਹ ਵੀ ਗਾਇਬ।
ਨਹੀਂ, ਤੁਹਾਨੂੰ ਇਸ ਸਲੂਨ ਬਾਰੇ ਕਿੱਥੋਂ ਪਤਾ ਲੱਗਾ?
Sir, Instagram.
Instagram.
Instagram
ਇਹਨਾਂ ਦੀ ਅੱਜ ਵੀ ਐਡ ਲੱਗੀ ਹੋਈ ਇੰਸਟਾਗ੍ਰਾਮ ਤੇ, ਉਹ ਇਹਨਾਂ ਦੀ ਅੱਜ ਹੀ ਇੱਕ ਐਡਮਿਸ਼ਨ।
ਦਿਖਾਉਂਗੇ ਕਿਹੜੀ ਐਡ ਕਿਹੜੀ ਹੈ?
ਸਰ ਦਿੱਲੀ ਇਹਨਾਂ ਦਾ ਚੰਡੀਗੜ੍ਹ ਤੋਂ ਇਹ ਪਟਿਆਲੇ ਤੋਂ ਇਹ ਭੱਜ ਕੇ ਰਾਤੋਂ ਰਾਤ ਇਹ ਭੱਜਣ ਕੀ
ਇਹ ਚੀਜ਼ਾਂ ਤੁਹਾਨੂੰ ਕਿੰਨੇ ਦੱਸੀਆਂ ਕਿ ਇਹ ਇਸ ਜਗ੍ਹਾ ਤੋਂ ਖਾਲੀ
ਹਾਂਜੀ, ਸਾਨੂੰ ਇੱਥੋਂ ਪਤਾ ਲੱਗਿਆ ਚੰਡੀਗੜ੍ਹ ਪਟਿਆਲੇ।
ਇਹ ਐਡ ਹੈ?
ਐਡ ਹੈ ਜਿਹੜੀ ਚੱਲ ਰਹੀ ਹੈ, ਹਜੇ ਵੀ ਚੱਲ ਰਹੀ ਹੈ।
ਆ ਤੁਸੀਂ ਦੇਖ ਸਕਦੇ ਹੋ ਜਿਹੜਾ ਆ ਐਡ ਆ, ਜਿਹਦੇ ਕਰਕੇ ਸਟੂਡੈਂਟ ਜਿਹੜੇ ਆਏ ਸੀਗੇ
ਸੋ ਦੇਖ ਸਕਦੇ ਹੋ ਜਿਹੜੀ ਐਡ ਦਿਖਾਈ ਜਾ ਰਹੀ ਹੈ, ਇਹ ਐਡ ਜਿਹੜੀ ਇਹਨਾਂ ਦੀ ਚੱਲ ਰਹੀ ਹੈ, ਜਿਹਦੇ ਵਿੱਚ ਮੈਂਸ਼ਨ ਜਿਹੜਾ
ਹਜੇ ਵੀ ਚਲਦੀ ਪਈ ਹੈ।
ਹਜ਼ਾਰ ਰੁਪਏ ਦੇ ਵਿੱਚ ਪ੍ਰੋਪਰ ਕੋਰਸ ਆ ਜਿਹੜਾ ਤੁਸੀਂ ਦੇਖ ਸਕਦੇ ਹੋ।
ਕਾਸਮੈਟਿਕ ਜਿਹੜਾ ਕੋਰਸ ਕਰਵਾਇਆ ਜਾਏਗਾ। ਕਿੰਨੀ ਦੇਰ ਦਾ ਇਹ ਕੋਰਸ ਤੁਹਾਨੂੰ ਜਿਹੜਾ ਪਹਿਲਾਂ ਕਿਹਾ ਗਿਆ ਸੀਗਾ?
ਸਰ, ਮੈਨੂੰ ਇਹਨਾਂ ਨੇ ਕਿਹਾ ਸੀਗਾ ਕਿ ਚਾਰ ਤੋਂ ਪੰਜ ਮਹੀਨੇ ਤੁਸੀਂ ਲੈ ਸਕਦੇ ਹੋ।
ਤਿੰਨ ਤੋਂ ਚਾਰ ਮਹੀਨੇ ਦਾ।
ਅੱਛਾ ਜੀ।
ਖੜੇ ਆ
ਤੁਹਾਨੂੰ ਵੀ ਸੇਮ ਕਿਹਾ ਸੀ।
ਸੋ ਆਪਣਾ ਤਾਂ ਕੀ ਹੋਇਆ, ਕੀ ਹੈ ਸਾਰਾ ਇੱਥੇ ਵਿਵਾਦ?
ਰਣਜੀਤ ਕੌਰ। ਸਰ, ਐਡਮਿਸ਼ਨ ਕਰਵਾਈ ਹੈ ਸਾਰਿਆਂ ਨੇ ਤੇ ਚਾਰ ਮਹੀਨੇ ਕਿਸੇ ਪੰਜ ਮਹੀਨੇ ਦਾ ਕੋਰਸ ਗਿਆ।
ਅ, ਹਾਂਜੀ। ਹੂੰ
ਹੁਣ ਕਈਆਂ ਨੂੰ ਚਾਰ ਚਾਰ ਦਿਨ ਹੋਏ ਨੇ, ਕਈਆਂ ਨੂੰ ਮਹੀਨਾ ਹੀ ਹੋਇਆ ਅਜੇ ਲੱਗਿਆ ਨੂੰ।
ਹੂੰ ਹੂੰ
ਤੇ ਹੁਣ ਸਾਰਿਆਂ ਨੂੰ ਨਾਲੋਂ ਨਾਲ ਸਰਟੀਫਿਕੇਟ ਦੇ ਕੇ ਤੇ ਆਪਣਾ ਇਹਨਾਂ ਦਾ ਕੋਈ ਪਤਾ ਨਹੀਂ, ਹੁਣੇ ਤਾਲਾ ਲੱਗ ਜਾ, ਸਵੇਰੇ ਖੁੱਲਣਾ ਕਿ ਨਹੀਂ ਖੁੱਲਣਾ ਕੋਈ ਪਤਾ ਨਹੀਂ।
ਨਾ ਹੈ ਨਹੀਂ ਹੈਗੀ।
ਕਿ ਕਿਹੜਾ ਸਲੂਨ ਹੈ, ਕੀ ਨਾਮ ਹੈ ਸਲੂਨ ਦਾ, ਕਿੱਥੇ ਕਰਕੇ ਹੈਗਾ?
ਸਾਰੇ ਦਾ ਹੇਅਰ ਪੈਲਸ ਲੰਡਨ ਲਗਜ਼ਰੀ ਸਲੂਨ ਇੱਥੇ ਮਾਡਲ ਟਾਊਨ ਦੇ ਜਲੰਧਰ 'ਚ।
ਹੂੰ ਤੇ ਜਦੋਂ ਤੁਸੀਂ ਆਏ ਇੱਥੇ ਕਿ- ਕਿੰਨੇ ਡੀਲ ਕੀਤੀ ਹੈ, ਕੀ ਕਿਹਾ ਗਿਆ ਸੀ ਤੁਹਾਨੂੰ?
ਸਾਨੂੰ ਇੱਥੇ ਆਹੀ ਕਿਹਾ ਸੀ, ਕਹਿੰਦੇ ਤੁਹਾਨੂੰ ਅਸੀਂ ਪੰਜ ਮਹੀਨੇ ਦਾ ਕੋਰਸ ਦਾਂਗੇ, ਚਾਰ ਮਹੀਨੇ ਜਾਂ ਪੰਜ ਮਹੀਨੇ ਦੇ ਵਿੱਚ ਵਿੱਚ ਤੁਹਾਨੂੰ ਸਿਖਾਵਾਂਗੇ। ਤੇ ਅੱਠ ਕੋਰਸ ਉਹਨਾਂ ਦਿੱਤੇ, ਕਹਿੰਦੇ ਤੁਹਾਨੂੰ ਸਾਰੀ ਪੇਮੈਂਟ ਇਕੱਠੀ ਕਰਨੀ ਪੈਣੀ। ਉਹ ਵੀ ਪ੍ਰੈਸ਼ਰਾਈਜ਼ ਕੀਤਾ ਸੀ। ਮੈਂ ਕਿਹਾ ਸੀ ਮੈਂ ਮੈਂ ਸਿੰਗਲ ਮਦਰ, ਮੇਰੇ ਕੋਲ ਬਹੁਤ ਪ੍ਰੋਬਲਮ ਹੈਗੀ ਹੈ ਘਰ ਦੇ ਵਿੱਚ।
ਹੂੰ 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 ਜੀ ਜੀ
ਸਾਨੀਆ ਮੈਮ ਕਹਿੰਦੇ ਇੱਦਾਂ ਦਾ ਕੋਈ ਇਸ਼ੂ ਨਹੀਂ ਹੈਗਾ। ਕਹਿੰਦੇ
ਓਨਰ ਦੀ ਗੱਲ ਕਰ ਰਹੇ ਹੋ?
ਜੀ ਜੀ ਤੁਸੀਂ ਦੱਸੋ, ਤੁਸੀਂ ਦੱਸੋ, ਤੁਸੀਂ ਦੱਸੋ ਅ, ਕਿਵੇਂ ਅ, ਫਿਰ ਫਿਰ ਤੁ- ਤੁਸੀਂ ਜਿਹੜੀ ਪੇਮੈਂਟ ਕੀਤੀ ਹੈ, ਉਹ ਕਿਵੇਂ ਕੀਤੀ ਹੈ ਤੁਸੀਂ?
ਆਨਲਾਈਨ ਪੇਮੈਂਟ ਕੀਤੀ ਸਰ ਮੈਂ, ਮੈਨੂੰ ਕਰਨੀ ਪਈ ਉਹ ਕਹਿੰਦੇ ਇਕੱਤੀ ਹਜ਼ਾਰ।
ਹਾਂ, ਉਹ ਕਿੰਨੀ ਕਿੰਨੀ ਪੇਮੈਂਟ ਕੀਤੀ ਹੈ? ਦਿਖਾ ਸਕਦੇ ਹੋ ਸਕਰੀਨਸ਼ਾਟ ਵਗੈਰਾ ਕੁਝ? ਤਾਂ ਹੁਣ ਹੁਣ ਕੀ ਕਹਿ ਰਿਹਾ ਇਹਨਾਂ ਸਟਾਫ?
ਕਹਿੰਦੇ ਕਿ ਤੁਹਾਡੇ ਖਿਲਾਫ ਕੰਪਲੇਂਟ ਦਿੱਤੀ ਗਈ ਹੈ ਕਿ ਇੰਨੇ ਬੱਚਿਆਂ ਦਾ ਤੁਸੀਂ ਮਤਲਬ ਮਿਸ ਮਿਸਗਾਈਡ ਕਰ ਰਹੇ ਹੋ, ਜਿੱਦਾਂ ਜੋ ਵੀ ਹੈ।
ਸਟਾਫ ਨੂੰ ਆਪ ਨਹੀਂ ਸਰ ਸਰ ਸਟਾਫ ਨੂੰ ਵੀ ਦੋ ਦੋ ਮਹੀਨੇ ਹੋ ਗਏ ਨੇ, ਢਾਈ ਢਾਈ ਮਹੀਨੇ ਉਹਨਾਂ ਨੂੰ ਵੀ ਸੈਲਰੀ ਨਹੀਂ ਮਿਲੀ। ਸਟਾਫ ਵੱਲੋਂ ਸਾਨੂੰ ਕੋਈ ਪ੍ਰੋਬਲਮ, ਸਟਾਫ ਬਹੁਤ ਵਧੀਆ, ਪਰ ਉੱਤੋਂ ਜਿਹੜੀ ਮੈਨੇਜਮੈਂਟ ਹੈ, ਸਾਨੂੰ ਕੁਝ ਪਤਾ ਨਹੀਂ ਲੱਗਦਾ ਪਿਆ।
ਉਹ ਕਹਿੰਦੇ ਕਿ ਤੁਸੀਂ ਸਰਟੀਫਿਕੇਟ ਕਿਉਂ ਦਿੱਤਾ ਤੇ ਸਰਟੀਫਿਕੇਟ ਜਾਲੀ ਹੈ।
ਹੁਣ ਪਹਿਲੇ ਕਹਿੰਦੇ ਬਸ ਬੰਦ ਨਹੀਂ ਹੋਏਗਾ ਸਲੂਨ,
ਮੈਮ ਕਹਿੰਦੇ ਜਾਲੀ ਨਹੀਂ ਹੈਗਾ ਕਿ ਇਹ I S O
ਤਕਰੀਬਨ ਕਿੰਨੇ ਕੁ ਸਟੂਡੈਂਟ ਹੈਗੇ ਨੇ?
ਹੁਣ ਵਿੱਚ ਗੱਲ ਕਰ ਇੱਥੇ ਡੇਢ ਦੋ ਸੌ ਬੱਚਾ ਤੇ ਹੋਏਗਾ।
ਐਪ ਵੈਰੀਫਾਈਡ ਹੈ, ਕਹਿੰਦੇ ਵਿਦਆਊਟ ਮਤਲਬ ਵੈਰੀਫਾਈਡ ਨਹੀਂ
ਹੁਣ ਥੋੜੇ ਦਿਨ ਹੋਏ ਨੇ ਕੁਛ ਬੱਚੇ ਤੇ ਇਹਨਾਂ ਨੇ
ਕੋਈ ਕੰਪਲੇਂਟ ਕੀਤੀ ਹੈ ਪੁਲਿਸ ਨੂੰ?
ਪਰ ਸਾਰੇ ਬੱਚਿਆਂ ਨੇ ਚੈੱਕ ਕੀਤਾ ਅੱਧਿਆਂ ਨੇ ਤਾਂ ਹੀ ਸਰ
ਅੱਜ ਸਰ ਕੰਪਲੇਂਟ ਕਰਕੇ ਆਏ ਨੇ ਬੱਚੇ।
ਕੀ ਕਹਿਣਾ ਪੁਲਿਸ ਦਾ?
ਕਹਿੰਦੇ ਕੋਈ ਨਹੀਂ, ਤੁਸੀਂ ਜਾ ਆਇਓ। ਕਹਿੰਦੇ ਮੈਂ ਇੱਕ ਵਾਰੀ ਗੇੜਾ ਮਾਰ।
ਭਾਜੀ ਗਏ ਸੀਗੇ, ਉਹਨਾਂ ਨੂੰ ਪਤਾ ਹੈ, ਆਪਾਂ ਸਾਰਿਆਂ ਨੇ ਨਾਲ ਨਾਲ ਹੈਗੇ ਉਹਨਾਂ ਦੇ।
ਹਾਂ, ਠੀਕ ਹੈ, ਠੀਕ
ਮੇਰਾ ਨਾਮ ਧੀਰਜ ਕੁਮਾਰ ਹੈ।
ਸਰ, ਕਿੱਥੇ ਬੈਠੇ ਤੁਸੀਂ ਅੱਜ ਜੋ ਤੁਸੀਂ?
ਸਰ, ਮੈਂ ਮਾਡਲ ਟਾਊਨ ਬੈਠਾ ਵਾਂ ਹੇਅਰ ਪੈਲਸ ਸਲੂਨ ਦੇ ਬਾਹਰ, ਕਿਉਂਕਿ ਇਹਨਾਂ ਨੇ ਸਾਨੂੰ ਇਹਨਾਂ ਨੇ ਆਪਣਾ ਨਾ ਇੰਸਟਾਗ੍ਰਾਮ ਤੇ ਇੱਕ ਪੇਜ ਪਾਇਆ ਸੀ, ਇਹਨਾਂ ਨੇ ਐਡ ਪਾਈ ਸੀਗੀ ਕਿ ਹੇਅਰ ਪੈਲਸ ਵਿੱਚ ਇਕੱਤੀ ਹਜ਼ਾਰ ਰੁਪਏ ਵਿੱਚ ਵੀ ਦੇ ਕੇ ਕੋਸਮੈਟੋਲੋਜੀ ਦਾ ਕੋਰਸ ਕਰ ਸਕਦੇ ਆ, ਜਿਹਦੇ 'ਚ ਇਹਨਾਂ ਨੇ ਐਕਸਟਰਾ ਇੱਕ ਕੋਰਸ ਦਿੱਤਾ ਸੀਗਾ, ਬਾਰਬਰ ਦਾ ਕੋਰਸ ਦਿੱਤਾ ਸੀਗਾ। ਫਿਰ ਫਿਰ ਉਹਦੇ ਵਿੱਚ ਹੁਣ ਦਸ ਦਿਨ ਮੈਨੂੰ ਹੋਏ ਨਹੀਂ ਕਲਾਸ ਲਗਾਏ ਨੂੰ। ਇਹਨਾਂ ਨੂੰ ਅ, ਪਹਿਲਾਂ ਇਹਨਾਂ ਨੇ ਬਿੱਲ ਦਾ ਕੋਈ ਪ੍ਰੋਬਲਮ ਸੀਗਾ ਕੋਈ, ਇਹਨਾਂ ਬੱਤੀ ਕੱਟ ਕੇ ਬਿਜਲੀ ਵਾਲੇ ਆ ਗਏ, ਉਹ ਵੀ ਪ੍ਰੋਬਲਮ ਇਹੀ ਵਿੱਚ ਇਹਨਾਂ ਨੇ ਇਹ ਮਤਲਬ ਐਕਸੈਪਟ ਕੀਤੀ ਇਹਨਾਂ ਨਾਲ।
ਚਲੋ, ਜਿਹੜਾ ਬਿੱਲ ਕੱਟਿਆ ਵਾ ਉਹ ਤੇ ਇਹਨਾਂ ਦੀ ਪ੍ਰੋਬਲਮ ਹੈ ਨਾ ਉਹਨਾਂ ਦੇ ਆਪਣੀ।
ਹਾਂਜੀ, ਉਹੀ ਗੱਲ ਹੈ। ਤੇ ਹੁਣ ਇਹਨਾਂ ਨੇ ਸਰਟੀਫਿਕੇਟ ਦੇਣ ਦਾ ਕੋਈ ਰੀਜ਼ਨ ਬਣਦਾ ਨਹੀਂ, ਕਿਉਂਕਿ ਹਲੇ ਸਾਡੇ
ਇਹ ਤੁਹਾਨੂੰ ਕਿੰਨੀ ਦੇਰ ਬਾਅਦ, ਕਿੰਨੀ ਦੇਰ ਦਾ ਕਮਿਟਮੈਂਟ ਕੀਤਾ ਸੀ, ਕਿੰਨੀ ਦੇਰ ਬਾਅਦ ਸਰਟੀਫਿਕੇਟ ਦੇ ਰਹੇ ਨੇ ਤੁਹਾਨੂੰ ਇਹ?
ਚਾਰ ਤੋਂ ਪੰਜ ਮਹੀਨੇ ਦਾ ਕਮਿਟਮੈਂਟ ਕੀਤਾ ਸੀਗਾ ਕਿ ਪੰਜ ਮਹੀਨੇ ਤੱਕ ਤੁਹਾਡਾ ਪੂਰਾ ਕੋਰਸ ਕੰਪਲੀਟ ਹੋਏਗਾ, ਫਿਰ ਉਸ ਤੋਂ ਬਾਅਦ ਤੁਹਾਨੂੰ ਸਰਟੀਫਿਕੇਟ ਦੇਵਾਂਗੇ।
ਅੱਛਾ ਜੀ, ਪੰਜ ਮਹੀਨੇ ਬਾਅਦ ਕੋਰਸ ਕੰਪਲੀਟ ਹੋਏਗਾ। ਠੀਕ ਹੈ।
ਇਹਨਾਂ ਨੇ ਦਸ ਦਿਨ ਦੇ ਅੰਦਰ ਹੀ ਸਾਨੂੰ ਸਰਟੀਫਿਕੇਟ ਮਤਲਬ ਦੇ ਦਿੱਤਾ, ਈਵਨ ਕਿ ਮੈਨੂੰ ਨਹੀਂ, ਸਾਰਿਆਂ ਨੂੰ ਹੀ
ਸਾਰਿਆਂ ਨੂੰ ਦਸ ਦਸ ਦਿਨ ਬਾਅਦ ਦੇ ਰਹੇ ਆ ਸਰਟੀਫਿਕੇਟ।
ਦੇ ਦਿੱਤਾ ਉਹਨਾਂ ਨੇ ਜੀ।
ਠੀਕ ਹੈ।
ਤੇ
ਸਰਟੀਫਿਕੇਟ ਤੁਸੀਂ ਐਕਸੈਪਟ ਕਰ ਲਿਆ ਇਹਨਾਂ ਕੋਲ?
ਨਹੀਂ, ਹਾਲੇ ਮੈਂ ਐਕਸੈਪਟ ਨਹੀਂ ਕੀਤਾ, ਬਾਕੀਆਂ ਨੇ ਕਰ ਲਿਆ ਵਾ।
कुछ बच्चों को दिए नहीं है सर इन्होंने अभी तक।
ਠੀਕ ਹੈ।
ਤੋ
ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਅਸੀਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਕਿ ਸਾਨੂੰ ਸਾਡੇ ਪੈਸੇ ਵਾਪਸ ਮੋੜ ਦਿੱਤੇ ਜਾਣ। ਅਸੀਂ ਇਹਦਾ ਕੋਰਸ ਨਹੀਂ ਕਰਨਾ, ਕਿਉਂਕਿ ਇਹ ਥੋੜੇ ਦਿਨਾਂ ਬਾਅਦ ਬੰਦ ਹੋ ਜਾਣਾ।
ਤੁਸੀਂ ਪੇਮੈਂਟ ਜਿਹੜੀ ਕੀਤੀ ਇਹਨਾਂ ਨੂੰ, ਸਾਰੇ ਹੀ ਸਟੂਡੈਂਟ ਜਿੰਨੇ ਵੀ ਹੈ, ਸਾਰਿਆਂ ਨੇ ਪੇਮੈਂਟ ਕੰਪਲੀਟ ਕਰ ਚੁੱਕੇ ਹੋ ਇਹਨਾਂ ਨੂੰ?
ਕਰ ਚੁੱਕੇ, ਕਈਆਂ ਨੇ ਕਈਆਂ ਨੇ ਕੈਸ਼ ਕੀਤੀ ਹੈ, ਕਈਆਂ ਨੇ ਕੈਸ਼ ਕੀਤੀ, ਕਈਆਂ ਨੇ ਆਨਲਾਈਨ ਕੀਤੀ ਹੈ।
ਸਾਰੀ ਪੇ ਕਰਤੀ ਹੈ?
ਹੁਣ ਉਸਦੇ
ਜਿਹੜੇ ਜਿਨ੍ਹਾਂ ਨੇ ਆਨਲਾਈਨ ਕੀਤੀ, ਉਹਨਾਂ ਦੀ ਸਲਿੱਪ ਵਗੈਰਾ ਦਿੱਤੀ ਇਹਨਾਂ ਨੇ ਤੁਹਾਨੂੰ? ਆਨਲਾਈਨ ਦੀ ਸਲਿੱਪਾਂ ਹੈਗੀਆਂ ਸਾਰੀਆਂ ਸਾਡੇ ਕੋਲ?
ਸਲਿੱਪ ਦਿੱਤੀ ਇਹਨਾਂ ਨੇ। ਹਾਂਜੀ, ਸਭ ਸਲਿੱਪ ਹੈਗੀਆਂ, ਮੇਰੇ ਕੋਲ ਸਕਰੀਨਸ਼ਾਟ ਵੀ ਪਿਆ ਵਾ, ਮੈਂ ਤੁਹਾਨੂੰ ਦਿਖਾ ਸਕਦਾ ਵਾਂ।
सर, कुछ बच्चे जम्मू से आए हुए हैं, जैसे मैं हूँ, जम्मू से आए हूँ, दिल्ली से आए हुए हैं, राजस्थान से आए हुए हैं। हमें कुछ तो थे, था यहाँ पे, हमने ऐड देखी, हमने हमने सोचा अच्छा सलून है, यहाँ पे सीख सीखने को कुछ मिलेगा हमें। तो चार से पाँच महीने का कोर्स था हमारा, तो हमें यहाँ पे बेनिफिट मिल मिल रहा था, तो हमें हमने सोचा कुछ ना कुछ सीख के जाएंगे यहाँ पे।
आप कहाँ के रहने वाले हो?
हम जम्मू के रहने वाले हैं।
जम्मू से आए हो आप?
जी सर।
अच्छा,
तो यहाँ पे फ्लैट में रहते हैं हम, महीने का खर्चा भी होता है हमारा, यहाँ पे रेंट वगैरह देना होता है। और हर रोज़ फैमिली फ़ोन कर रही है हमें, कैसा चल रहा है काम, क्या बताएं उनको कि सलून बंद हो गया है, सब कुछ तो होना चाहिए हमारे लिए।
अब क्या आप प्रशासन से क्या मांग चाहते हो यहाँ से?
सर, अगर सलून खुलता है, ओपन रहता है, तो हम काम सीखेंगे, हम कंटिन्यू रखेंगे। अगर सलून बंद होता है तो हमारे पेमेंट हमारी वापस किया जाए।
ਠੀਕ।
ਕਰੀ ਲਵਾਂਗੇ।
ਹਾਂਜੀ ਹਾਂਜੀ ਸਰ, ਕੀ ਮਾਮਲਾ ਸੀਗਾ ਸਰ?
ਇਹਨਾਂ ਦਾ ਮੈਟਰ ਇਹ ਹੈ ਕਿ ਇਹਨਾਂ ਨੇ ਕੋਰਸ ਇੱਥੇ ਕਰਾਇਆ ਸੀ।
ਕਿਹੜਾ ਸਲੂਨ ਕਿਹੜਾ ਸਰ?
ਸਲੂਨ ਇਹਦਾ ਹੇਅਰ ਪੈਲਸ ਹੈਗਾ ਹੈ, ਮਾਡਲ ਟਾਊਨ ਦੇ ਵਿੱਚ ਸਥਿਤ ਹੈ।
ਹਾਂਜੀ, ਇਹ ਕਿੱਥੇ ਤੱਕ? ਹਾਂਜੀ।
ਠੀਕ ਹੈ, ਇਹਨਾਂ ਨੇ ਕੋਰਸ ਕੀਤਾ ਸੀ, ਕੋਰਸ ਦੀ ਫੀਸ ਲਈ ਇਹਨਾਂ ਨੇ ਇਕੱਤੀ ਹਜ਼ਾਰ ਰੁਪਇਆ ਤਿੰਨ ਮਹੀਨੇ ਦਾ ਕੋਰਸ।
ਹੂੰ
ਉਹਦੇ ਵਿੱਚ ਇਹਨਾਂ ਦਾ ਇਹ ਇਸ਼ੂ ਹੈਗਾ ਆ, ਇਹ ਕਹਿੰਦੇ ਇੱਥੋਂ ਇਹ ਜਾ ਰਹੇ ਆ, ਸਾਡਾ ਕੋਰਸ ਪੂਰਾ ਨਹੀਂ ਹੋਇਆ, ਫੀਸ ਸਾਡੀ ਇਹਨਾਂ ਨੇ ਲੈ ਲਈ ਹੈ।
ਹੂੰ ਹੂੰ
ਇਸ ਸੰਬੰਧੀ ਇਹਨਾਂ ਦੇ ਮਾਲਕ ਜਿਹੜੇ ਕਿ ਦਿਨੇਸ਼ ਅਰੋੜਾ ਨਾਮ ਕਰਕੇ ਹੈਗੇ, ਦਿੱਲੀ 'ਚ ਰਹਿੰਦੇ ਆ, ਉਹਨਾਂ ਨਾਲ ਗੱਲਬਾਤ ਕੀਤੀ ਆ।
ਹੂੰ ਹੂੰ ਹੂੰ
ਉਹ ਕਹਿੰਦੇ ਆਪਾਂ ਕੱਲ੍ਹ ਇੱਥੇ ਆਵਾਂਗੇ, ਪੂਰੇ ਬੱਚਿਆਂ ਦਾ ਮੈਟਰ ਸੌਰਟ ਆਊਟ ਕਰਾਂਗੇ।
ਹੂੰ ਹੂੰ ਤੇ
ਸਰ, ਕੁਝ ਬੱਚੇ ਕਹਿ ਰਹੇ ਕਿ ਇਕਤਾਲੀ ਹਜ਼ਾਰ ਵੀ ਇਹਨਾਂ ਨੇ ਸਾਡੇ ਕੋਲ ਫੀਸ ਲਈ ਹੈ, ਇਕੱਤੀ ਹਜ਼ਾਰ ਨਹੀਂ, ਇਕਤਾਲੀ ਇਕਤਾਲੀ ਹਜ਼ਾਰ ਰੁਪਏ ਵੀ ਲਿਆ ਇਹਨਾਂ ਨੇ।
ਦੇਖੋ ਜੀ, ਡਿਫਰੈਂਟ ਡਿਫਰੈਂਟ ਇਹਨਾਂ ਦੇ ਕੋਰਸ ਹੋਣਗੇ, ਉਹ ਇਹਨਾਂ ਇਹਨਾਂ ਨੂੰ ਪਤਾ ਆ।
ਹਾਂਜੀ, ਰਾਈਟ
ਕਈਆਂ ਦੀ ਇਕੱਤੀ ਹਜ਼ਾਰ ਫੀਸ ਹੈ, ਕਈਆਂ ਦੀ ਇਕਵੰਜਾ ਹਜ਼ਾਰ, ਜਿੱਥੇ ਤੱਕ ਸਾਨੂੰ ਪਤਾ।
ਜੀ।
ਹੂੰ
ਇਹ ਸਰ, ਜਿਹੜੇ ਸਰਟੀਫਿਕੇਟ ਦਿੱਤੇ ਗਏ ਆ ਇਹਨਾਂ ਨੂੰ, ਉਹ ਕੀ ਓਰੀਜਨਲ ਨੇ ਜਾਂ ਡੁਪਲੀਕੇਟ ਸਰਟੀਫਿਕੇਟ ਨੇ? ਬੱਚਿਆਂ ਦਾ ਕਹਿਣਾ ਹੈ ਕਿ ਔਰ
ਇਹ ਤਾਂ ਜੀ I S O ਤੋਂ ਅਪਰੂਵਡ ਸਰਟੀਫਿਕੇਟ ਹੈ, ਜਿੱਦਾਂ ਦਾ ਉਹਨਾਂ ਦਾ ਕਹਿਣਾ ਆ।
ਹੂੰ ਹੂੰ
ਬਾਕੀ ਇਹ ਕੱਲ੍ਹ ਆਣ ਕੇ ਦੱਸਣਗੇ ਕਿ ਇਹ ਡੁਪਲੀਕੇਟ ਹੈ ਜਾਂ ਓਰੀਜਨਲ ਹੈ। ਉਹਨਾਂ ਦੇ ਅਨੁਸਾਰ ਇਹ
ਸਰ, ਸਟੂਡੈਂਟ ਦਾ ਕਹਿਣਾ ਕਿ ਇਹਦੇ ਉੱਤੇ ਬਾਰਕੋਡ ਵਗੈਰਾ ਨਹੀਂ ਹੈਗਾ ਕੁਛ ਇਹਦੇ ਤੇ।
ਪਤਾ ਨਹੀਂ ਸਾਨੂੰ ਕਿ ਪ੍ਰੀਵੀਅਸ ਸਰਟੀਫਿਕੇਟ ਤੇ ਬਾਰਕੋਡ ਹੁੰਦਾ ਆ ਜਾਂ ਨਹੀਂ ਹੁੰਦਾ, ਪਰ ਜੋ ਇਹਨਾਂ ਦੇ ਹੈਗਾ ਉਹ ਦੇਖ ਲੈਂਦੇ, ਇੱਕ ਵਾਰੀ ਕੰਪੇਅਰ ਕਰ ਲੈਂਦੇ।
ਅਗਰ ਕੋਈ ਨੰਬਰ ਵੀ ਪਾਉਂਦੇ। ਹੂੰ
ਸਰ, ਬੱਚਿਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹਨਾਂ ਨੇ ਸਾਨੂੰ ਨਾ ਪੰਜ ਮਹੀਨੇ ਦਾ ਕਮਿਟਮੈਂਟ ਕੀਤਾ ਸੀਗਾ, ਦਸਾਂ ਪੰਦਰਾਂ ਦਿਨਾਂ ਬਾਅਦ ਸਾਨੂੰ ਸਰਟੀਫਿਕੇਟ ਦੇ ਰਹੇ ਨੇ।
ਉਹ ਕੱਲ੍ਹ ਪੁੱਛਾਂਗੇ ਜਦੋਂ ਆਉਣਗੇ ਕੀ ਇਸ਼ੂ ਹੈਗਾ ਹੈ ਪੂਰਾ।
ਤੇ ਬੱਚਿਆਂ ਨੇ ਸਰ ਕੋਈ ਕੰਪਲੇਂਟ ਵਗੈਰਾ ਵੀ ਦਰਜ ਕਰਾਈ ਹੈ?
ਕੰਪਲੇਂਟ ਆਈ ਹੈ ਬੱਚੇ
ਹੂੰ ਸਰ, ਦੱਸ ਸਕਦੇ ਹੋ ਕਿੰਨੇ ਕੁ ਸਟੂਡੈਂਟ ਨੇ ਤਕਰੀਬਨ, ਕਿੰਨੇ ਕੁ?
ਓਕੇ।
ਬੱਚੇ I think ਸੱਤਰ ਅੱਸੀ ਦੇ ਕਰੀਬ ਹੈਗੇ ਆ।
ਹੂੰ
ਵੈਸੇ ਕਈ ਤਿੰਨ ਸੌ ਵੀ ਕਹਿ ਰਹੇ ਆ, ਪਰ ਜਿੱਥੇ ਤੱਕ ਆਪਾਂ ਰਿਕਾਰਡ ਦੇਖਿਆ ਉਹ ਸੱਤਰ ਅੱਸੀ ਦੇ ਕਰੀਬ ਹੈਗੇ ਜਿਨ੍ਹਾਂ ਦੇ ਕੋਰਸ ਅਜੇ ਪੈਂਡਿੰਗ ਹੈ।
ਹੂੰ ਹੂੰ ਤੇ ਹਾਲ ਦੀ ਘੜੀ ਕੀ ਮਤਲਬ ਹੁਣ ਕੀ ਕਰ ਰਹੇ ਹੋ?
ਹਾਲ ਦੀ ਘੜੀ ਕੱਲ੍ਹ ਤੇ ਸ਼ਿਫਟ ਕੀਤਾ ਹੈ, ਕੱਲ੍ਹ ਦੇਖਦੇ ਆ ਮਾਲਕ ਆਉਂਦਾ ਹੈ ਕੀ ਕਹਿੰਦਾ ਹੈ।
ਹਾਂ ਹਾਂ
ਨਹੀਂ, ਮਾਲਕ ਸੈਲੂਨ ਚ ਆਣਗੇ ਜਾਂ ਥਾਣੇ ਆਣਗੇ ਤੁਹਾਡੇ?
ਕੱਲ੍ਹ ਥਾਣੇ ਆਵਾਂਗੇ।
ਹੂੰ ਮਸਲਾ ਆਇਆ ਦੁੱਗਲ ਜੀ, ਤੁਸੀਂ ਇਸ ਮੌਕੇ ਤੇ ਪਹੁੰਚੇ ਹੋ।
ਅ ਇਹ ਜਿਹੜੀ ਠੱਗੀ ਇਹ ਜਿਹੜੀ ਠੱਗੀ ਤੇ ਠੋਰੀ ਹੋ ਰਹੀ ਹੈ, ਇਹ ਕਾਫੀ ਦੇਰ ਤੋਂ ਹੋ ਰਹੀ ਹੈ, ਜਿਨ੍ਹਾਂ ਨੂੰ ਪੇਪਰਾਂ ਦੁਆਰਾ ਵੀ ਪ੍ਰਕਾਸ਼ਿਤ ਕੀਤਾ ਗਿਆ ਆ ਕਾਫੀ ਵਾਰੀ, ਤੇ ਫਿਰ ਵੀ ਜਦੋਂ ਅਸੀਂ ਪੜ੍ਹ ਕੇ ਇੱਥੇ ਆਉਂਦੇ ਆ, ਇੱਥੋਂ ਦੇ ਜਿਹੜਾ ਸਟਾਫ ਹੈ ਉਹ ਖੁਦ ਦੁਖੀ ਪਰੇਸ਼ਾਨ ਹੈ, ਕਿਉਂਕਿ ਇਹਨਾਂ ਦਾ ਸਾਈਂ ਖਸਮ ਕੋਈ ਨਹੀਂ ਹੈਗਾ।
ਹੂੰ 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 ਹੂੰ
ਜਿਹੜਾ ਇਹਨਾਂ ਦਾ ਸਾਈਂ ਖਸਮ ਹੈ ਉਹ ਦਿੱਲੀ ਬੈਠਾ ਆ।
ਹੂੰ
ਸਟਾਫ ਨੇ ਪਤਾ ਨਹੀਂ ਕਿੰਨੀ ਕੁ ਵਾਰੀ ਕੰਪਲੇਂਟਾਂ ਕਰਕੇ ਆਪਣੀਆਂ ਤਨਖਾਹਾਂ ਇਹਨਾਂ ਦੇ ਮੈਨੇਜਰ ਦੇ ਥਰੂ ਲਈਆਂ ਹੈਗੀਆਂ ਨੇ ਬੜੀ ਮੁਸ਼ਕਲ ਦੇ ਨਾਲ।
ਹੂੰ ਹੂੰ
ਜੇ ਅੱਜ ਇਹ ਬੱਚੇ, ਅਸੀਂ ਇੱਕ ਕਹਿੰਦੇ ਆ ਕਿ ਵੀਜ਼ੇ ਵਾਲਿਆਂ ਨੇ ਤੰਗ ਕੀਤਾ ਆ, ਦੂਜਾ ਇਹਨਾਂ ਨੇ ਹੇਅਰ ਪੈਲਸ ਵਾਲਿਆਂ ਨੇ ਤੰਗ ਕੀਤਾ ਆ।
ਹੂੰ ਹੂੰ
ਇਹਨਾਂ ਨੂੰ ਕਹੋ ਕਿ ਰੱਬ ਦਾ ਵਾਸਤਾ, ਰੋਟੀ ਖਾਓ ਜਿਹੜੀ ਮਿਲਦੀ ਆ, ਜਲੰਧਰ ਦੇ ਲੋਕਾਂ ਦੇ ਨਾਲ ਦਿੱਲੀ ਤੋਂ ਆ ਕੇ ਧੱਕਾ ਨਾ ਕਰੋ।
ਦੇਖੋ ਪ੍ਰਧਾਨ ਜੀ, ਕਿੱਦਾਂ ਇੱਕ ਬੱਚਾ ਕਰੀਅਰ ਸੈੱਟ ਕਰਨ ਲਈ ਇੱਥੇ ਪਹੁੰਚਦਾ ਹੈ, ਇਕੱਤੀ ਇਕੱਤੀ ਹਜ਼ਾਰ ਦੇ ਨਾਮ ਤੋਂ ਪੈਸੇ ਲਿੱਤੇ ਜਾਂਦੇ ਹੈ, ਤਾਂ ਉਸ ਤੋਂ ਬਾਅਦ।
ਸਰ, ਪਾਈ ਪਾਈ ਜੋੜ ਕੇ ਜਿਹੜੇ ਬੱਚੇ ਇੱਥੇ ਕੋਰਸ ਸਿੱਖਣ ਦੇ ਲਈ ਆਏ ਆ, ਬਟ।
ਭਾਜੀ, ਗੱਲ ਇੱਦਾਂ ਆ ਕਿ ਇੱਕ ਆਪਾਂ ਕਹਿੰਦੇ ਆ ਕਿ ਚੋਰ ਫੜ ਲਿਆ। ਮੇਰੀ ਲੱਖ ਰੁਪਏ ਦੀ ਚੀਜ਼ ਆ, ਉਹਦੀ ਪੰਜ ਰੁਪਏ ਦੀ ਵਿਕੀ ਆ ਜਾਂ ਪੰਜ ਹਜ਼ਾਰ ਦੀ ਵਿਕੀ ਆ, ਉਹਦਾ ਨਸ਼ਾ ਪੂਰਾ ਹੋ ਗਿਆ। ਐਗਜ਼ੈਂਪਲ ਹੈ, ਹੇਅਰ ਪੈਲੇਸ ਉਹ ਪੈਲੇਸ ਆ, ਕਹਿੰਦੇ ਇਹਨੂੰ ਹੇਅਰ ਪੈਲੇਸ ਆ, ਪਰ ਇਹਦੇ ਇਕੱਲੇ ਇਕੱਲੇ ਸਟਾਫ ਨੂੰ ਇਕੱਲੇ ਇਕੱਲੇ ਕੋਲੋਂ ਬਾਈਟ ਲੈ ਲਓ। ਜੇ ਕੋਈ ਬੰਦਾ ਆਪਣੇ ਓਨਰ ਬਾਰੇ ਵੀ ਸਹੀ ਕਹਿ ਦੇ ਤੇ ਜੋ ਮਰਜ਼ੀ ਕਹਿ ਦਿਓ, ਨਹੀਂ ਤਾਂ ਤੁਸੀਂ ਦੇਖ ਹੀ ਲਓ ਕੈਮਰਾ ਘੁਮਾ ਕੇ। ਮੈਂ ਕੁਛ ਦੇਰ ਪਹਿਲਾਂ ਵੀ ਮੈਂ ਇੱਥੋਂ ਨਿਕਲਿਆ ਆ, ਮੈਨੂੰ ਕਾਫੀ ਫੋਨ ਆਏ। ਉਹਦੇ ਬਾਅਦ ਮੈਂ ਆਇਆ ਤੇ ਕਿ ਚਲੋ ਸਾਡੇ ਇੰਸਪੈਕਟਰ ਸਾਹਿਬ ਵੀ ਬਹੁਤ ਵਧੀਆ ਨੇ, ਜਿਹੜੇ ਡਿਵੀਜ਼ਨ ਨੰਬਰ ਛੇ ਤੋਂ ਨੇ। ਅਸੀਂ ਲੋਕ ਮੁੜ ਕੇ ਕਹਿੰਦੇ ਆ ਕਿ ਪੁਲਿਸ ਕੋਲ ਜਾਈਏ, ਠੀਕ ਹੈ। ਜਦੋਂ ਬੱਚੇ ਆਉਂਦੇ ਆ ਨਾ, ਬੱਚਿਆਂ ਬੱਚੇ ਅੱਜ ਕੱਲ੍ਹ ਬੜੇ ਪੜ੍ਹੇ ਲਿਖੇ ਨੇ ਔਰ ਬੱਚਿਆਂ ਨੂੰ ਨਾ ਘਰ ਦੇ ਕਹਿੰਦੇ ਆ ਨਾ ਭਾਗ ਡਿਵਰੀ ਤੋਂ ਪਤਾ ਲੱਗ ਜਾਂਦੇ ਆ। ਜਿਹਦੀਆਂ ਲਾਈਟਾਂ ਹੀ ਜਗਮਗ ਜਗਮਗ ਕਰਦੀਆਂ ਆ ਤੇ ਉਹ ਕਿੰਨਾ ਕੁ ਲੋਕਾਂ ਨੂੰ ਦੇ ਦੂਗਾ ਇਕੱਤੀ
ਸਰ, ਬੱਚਿਆਂ ਵੱਲੋਂ ਕਿਹਾ ਜਾ ਰਿਹਾ ਕਿ ਇਹਨਾਂ ਹਰਾਸਮੈਂਟ ਹੋ ਰਹੇ ਨੇ ਬਹੁਤ ਜ਼ਿਆਦਾ, ਕਿ ਪੰਦਰਾਂ ਪੰਦਰਾਂ ਦਿਨਾਂ ਬਾਅਦ ਇਹਨਾਂ ਨੂੰ ਸਰਟੀਫਿਕੇਟ ਦਿੱਤੇ ਜਾ ਰਹੇ ਨੇ, ਜਿੱਥੇ ਕਿ ਇਹਨਾਂ ਦੇ ਨਾਲ ਬੱਚਿਆਂ ਦੇ ਨਾਲ ਚਾਰ ਪੰਜ ਮਹੀਨੇ ਦੀ ਕਮਿਟਮੈਂਟ ਕੀਤੀ ਸੀ ਇਹਨਾਂ ਨੇ ਕੋਰਸ ਦੀ, ਤੇ ਅੱਜ ਉਹਨਾਂ ਨੂੰ ਸਰਟੀਫਿਕੇਟ ਦਿੱਤੇ ਜਾ ਰਹੇ ਨੇ।
ਇੱਕ ਇੱਕ ਉਹਨਾਂ ਵੱਲੋਂ
ਕੁਝ ਬੱਚੇ ਦਿਖਾ ਰਹੇ ਨੇ, ਸਲਿੱਪਾਂ ਦਿਖਾਈਆਂ ਜਾ ਰਹੀਆਂ ਇਹਨਾਂ ਵੱਲੋਂ ਇਕਤਾਲੀ ਇਕਤਾਲੀ ਹਜ਼ਾਰ ਰੁਪਏ ਦੀਆਂ, ਇਕੱਤੀ ਹਜ਼ਾਰ ਰੁਪਏ ਦੀਆਂ।
ਇਕੱਤੀ ਇਕੱਤੀ ਦੇਖੋ ਸਰ, ਮੈਂ ਆਪ ਜੀ ਨੂੰ ਇੱਕੋ ਗੱਲ ਕਹੀ ਆ, ਇੱਥੇ ਮੈਂ ਵੀ ਇੱਕ ਦੋ ਵਾਰੀ ਇਹਨਾਂ ਦੇ ਕੋਲ ਕਮਲਾ ਬਣਾਉਂਦੇ ਬੰਦੇ ਨੂੰ, ਠੀਕ ਹੈ, ਕਿ ਆਹ ਸਰਵਿਸ ਤੁਹਾਨੂੰ ਇੰਨੇ ਚ ਇੰਨੀ ਦੇਵਾਂਗੇ ਤੇ ਇੰਨੇ ਦੇਵਾਂਗੇ। ਜਦੋਂ ਉਹਨਾਂ ਨੂੰ ਪਤਾ ਲੱਗਾ ਅਸੀਂ ਤਾਂ ਸਰਵਿਸ ਲੈ ਲਈ ਇਹਨਾਂ ਕੋਲ ਪੂਰੀ, ਬੱਚਿਆਂ ਨੂੰ ਸਰਟੀਫਿਕੇਟ ਦਿੰਦੇ ਨੇ ਜਾਂ ਇਕੱਤੀ ਹਜ਼ਾਰ ਲੈਂਦੇ ਆ ਜਾਂ ਇੱਕੀ ਹਜ਼ਾਰ ਰੁਪਈਆ ਲੈਂਦੇ ਨੇ, ਠੀਕ ਹੈ। ਬੱਚੇ ਤੇ ਆਪਣਾ ਮਾਂ-ਬਾਪ, ਹਰ ਮਾਂ-ਬਾਪ ਕਹਿੰਦਾ ਕਿ ਇੱਕ ਅੱਛੀ ਅਕੈਡਮੀ ਬਣੀ ਆ ਤੇ ਅੱਛੀ ਅਕੈਡਮੀ ਦੇ ਵਿੱਚ ਆਪਾਂ ਬੱਚੇ ਭੇਜੀਏ, ਠੀਕ ਹੈ।
ਹੂੰ
ਹੁਣ ਦੇਖਣ ਨੂੰ ਇਹ ਆ ਕਿ ਅੱਛੀ ਬਾਹਰੋਂ ਹੀ ਐਡਾ ਵੱਡਾ ਮਹਿਲ ਬਣਾਉਣ ਦੇ ਨਾਲ ਨਹੀਂ ਚੀਜ਼ ਬਣਦੀ ਹੈਗੀ।
ਹੂੰ
ਮਾਂ-ਬਾਪ ਨੂੰ ਚਾਹੀਦਾ ਕਿ ਕਿਸੇ ਚੀਜ਼ ਨੂੰ ਜਿੱਥੇ ਆਪਣਾ ਆਪਣੇ ਬੱਚੇ ਨੂੰ ਭੇਜ ਰਹੇ ਆ ਕਿ ਉਹ ਸਾਡੇ ਬੱਚੇ ਲਈ ਸੇਫ ਆ, ਕਿ ਇਹ ਜੋ ਕਹਿੰਦੇ ਨੇ ਉਹ ਦਿੰਦੇ ਨੇ।
ਹੂੰ
ਇਹਨੂੰ ਕਹਿੰਦੇ ਨੇ ਪੰਜਾਬੀ 'ਚ ਕਹਿਣੀ ਤੇ ਕਥਨੀ, ਜੋ ਕਹਿੰਦੇ ਨੇ ਉਹ ਕਰਦੇ ਨੇ। ਸਰਟੀਫਿਕੇਟ ਕੀ ਆ ਭਾਜੀ, ਇੱਕ ਹਜ਼ਾਰ ਰੁਪਈਏ ਦੀ ਕੀ ਕਹਿੰਦੇ ਉਹਨਾਂ ਨੇ ਇੱਕ ਸ- ਬਣਾ ਲਿਆ ਹੈਗਾ ਸਰਟੀਫਿਕੇਟ ਵਾਲਾ, ਉਹ ਦੇਈ ਜਾ ਰਹੇ ਹੈਗੇ ਨੇ, ਠੀਕ ਹੈ। ਸਾਰੇ ਨੇ ਹੁਣ ਉਹਦੀ ਪੜਤਾਲ ਕਰਨੀ, ਪੜਤਾਲ ਨੂੰ ਕਿੰਨਾ ਟਾਈਮ ਲੱਗਦਾ? ਆਹ ਕਹਿ ਰਹੇ ਜੇ ਤੁਸੀਂ ਜੋ ਮੈਂ ਪੁਸ਼ਟੀ ਤੇ ਨਹੀਂ ਕਰਦਾ।
ਸੋ ਬੱਚਿਆਂ ਵੱਲੋਂ ਪ੍ਰਧਾਨ ਜੀ, ਦੋ- ਅਹ ਇੱਕ ਮਿੰਟ ਰੁਕੋ ਪ੍ਰਧਾਨ ਜੀ, ਬੱਚਿਆਂ ਵੱਲੋਂ ਚੈੱਕ ਵੀ ਕੀਤਾ ਗਿਆ, ਇਹ ਸਰਟੀਫਿਕੇਟ ਆਨਲਾਈਨ ਚੈੱਕ ਕੀਤਾ, ਬਟ ਇਹਦੇ 'ਚ ਕੁਝ ਬੋਲਦਾ ਹੀ ਨਹੀਂ ਸਰਟੀਫਿਕੇਟ ਦੇ ਉੱਤੇ ਕੁਝ।
ਇਹ ਪ੍ਰਧਾਨ ਜੀ, ਇਹ ਸਰਟੀਫਿਕੇਟ ਆ।
ਮੈਂ ਗੱਲ ਗੱਲ ਤੇ ਉਹੀ ਹੈ ਨਾ ਭਾਜੀ, ਕਹਿਣਾ ਕੁਛ ਹੋਰ ਤੇ ਕਰਨਾ ਕੁਛ ਹੋਰ। ਬੱਚੇ ਅੱਜ ਕੱਲ੍ਹ ਉਹ ਬੱਚੇ ਨਹੀਂ, ਸਾਡੇ ਵੀ ਬੱਚੇ ਨੇ, ਮੇਰੇ ਬੱਚੇ ਮੈਨੂੰ ਵਿਦੇਸ਼ ਘੁਮਾ ਕੇ ਲੈ ਆਏ ਨੇ, ਠੀਕ ਹੈ ਨਾ। ਤੇ ਬੱਚੇ ਅੱਜ ਕੱਲ੍ਹ ਬੜੇ ਪੜ੍ਹੇ ਲਿਖੇ ਬੱਚੇ ਨੇ, ਬੱਚਿਆਂ ਨੂੰ ਪਤਾ ਆ ਕਿ ਇਹ ਕਾਗਜ਼ ਆ ਕਿ ਕੀ ਆ। ਇਹਨੂੰ ਆਪਾਂ ਕਿੱਦਾਂ ਇਹਦੀ ਵੈਰੀਫਾਈ ਕਰਾਂਗੇ? ਇਸ ਵੈਰੀਫਾਈ ਵੀ ਬੱਚਾ ਦੇਣਾ ਤਾਂ ਇਸ ਸਰਟੀਫਿਕੇਟ ਨੂੰ ਜੇ ਭੇਜਦਾ ਆ, ਇਸ ਸਰਟੀਫਿਕੇਟ ਨੂੰ ਚੈੱਕ ਕਰਨ ਲਈ ਚਾਰ ਮਹੀਨੇ ਲੱਗ ਜਾਣੇ ਆ ਤੇ ਬੱਚੇ ਦਾ ਤਾਂ ਸਮੈਸਟਰ ਖਤਮ ਹੋ ਜਾਣਾ ਆ।
ਹੂੰ।
ਸੋ ਪ੍ਰਧਾਨ ਜੀ, ਤੁਸੀਂ ਇੱਥੇ ਤੇ ਪਹੁੰਚੋ, ਕੀ ਤੁਹਾਨੂੰ ਲੱ- ਬੱਚਿਆਂ ਨੂੰ ਇਹਨਾਂ ਦਾ ਆਪਸ਼ਨ ਮਿਲੇਗਾ ਜਾਂ?
ਦੇਖੋ ਜੀ, ਮੈਂ ਇਹ ਗੱਲ ਕਹੂੰਗਾ, ਮਾਡਲ ਟਾਊਨ ਮਾਲੂਮ ਵੀ ਔਰ ਸਾਡੇ ਬਹੁਤ ਹੀ ਵਧੀਆ ਦੱਸਿਆ ਕਿ ਐਸਐਚਓ ਡਿਵੀਜ਼ਨ ਨੰਬਰ ਛੇ ਦੇ ਉਹਨਾਂ ਨੇ ਇਹਦੇ ਓਨਰ ਨਾਲ ਗੱਲ ਕੀਤੀ ਆ। ਇਹਦੇ ਓਨਰ ਨੇ ਕੱਲ ਆਉਣ ਦਾ ਕਿਹਾ ਤੇ ਬੱਚਿਆਂ ਨੂੰ ਇਨਸਾਫ ਮਿਲਣਾ ਚਾਹੀਦਾ ਆ। ਬੱਚੇ ਮੇਰੇ ਆ ਜਾਂ ਬੱਚੇ ਤੁਹਾਡੇ, ਬੱਚੇ ਕਿਸੇ ਆ, ਧੀਆਂ ਸਾਰਿਆਂ ਦੀਆਂ ਸਾਂਝੀਆਂ ਆ। ਇਹਨਾਂ ਨੂੰ ਇਨਸਾਫ ਬੱਚਿਆਂ ਨੂੰ ਸੌ ਪਰਸੈਂਟ ਮਿਲਣਾ ਚਾਹੀਦਾ। ਜੇ ਨਹੀਂ ਤੇ ਜੋ ਇਹਦੇ ਓਨਰ ਨੇ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।